ਦਾ ਪਿਆਰ ਆ ਗਿਆ ਪੜਾ ਪੜ ਪਹਿਲਾਂ ਸਾਨੂੰ ਦੇਖ ਕਲ ਤੁਹਾਡੇ ਲਈ ਤੁਹਾਡੇ ਇੱਕ ਕਾਂਗਰਸੀ ਜਿਹੜੇ ਸੀਪੀ ਦਸਤਕ ਇੱਕ ਮਾਨਜੋਤ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਨਸ਼ੇ ਦੇ ਖਲਾਅ ਜਿਹੜੀ ਮਨਮਚਲਾਈ ਜਾਈਗੀ ਉਸ ਦੇ ਵਿੱਚ ਥਾਣਾ ਸੁਲਤਾਨਪੁਰ ਅਤੇ ਜੇ ਸੀ ਪੀ ਪ੍ਰਵੇਸ਼ ਚੌਕਾ ਦੀ ਟੀਮ ਨੇ ਇੱਕ ਦੋ ਕਿਉ ਜਿਹੜੇ ਆ ਕਿਰਦਾਰ ਕੀਤੇ ਨੇ ਉਸ ਦੇ ਵਿੱਚ ਗੁਰਵੰਤ ਸਿੰਘ ਪੁਰਖਮੰਗਾ ਅਤੇ ਬਲਵਿੰਦਰ ਸਿੰਘ ਗੁਰਪਸੰਗੀ ਇਹ ਮੀਰਾ ਕੋਟ ਕਲਾ ਦੇ ਖੁਰਤੇ ਰਹਿਣ ਵਾਲੇ ਨੇ ਇਹਨਾਂ ਦੋਵਾਂ ਨੂੰ ਅਲੀਸ਼ਲੀ ਕਿਰਦਾਰ ਕਰਕੇ ਇਹਨਾਂ ਕੋਲੋਂ 130 ਗ੍ਰਾਮ ਪਹਿਲਾਂ ਫਿਰ ਬਰਾਮਦ ਕੀਤੀ ਗਈ ਇਸ ਤੇ ਮਕਦਮਾ ਨੰਬਰ 9 ਥਾਣਾ ਸੁਲਤਾਨਪੁਰ ਜਿਹੜਾ ਦਰਜ ਜਦੋਂ ਇਹਨਾਂ ਦੀ ਮਜਬੂਤ ਪੁਛਕਿਸ਼ ਕੀਤੀ ਗਈ ਤੇ ਪੁਛਕਿਸ਼ ਦੇ ਦਰਾਰ ਇਹਨਾਂ ਕੋਲ 710 ਗ੍ਰਾਮ ਜਿਹੜੀ ਹੈਰੋਇਨ ਆ ਰਿਕਵਰੀ ਜਿਹੜੀ ਕੀਤੀ ਗਈ ਹੈ ਇਸ ਮੁਕਦਮੇ ਵਿੱਚ ਹੁਣ ਤੱਕ ਕੁੱਲ 840 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ ਇਸ ਤੇ ਜਿਹੜੀ ਅੱਗੇ ਵੀ ਸਾਡੀ ਟੀਮ ਵਾਲਿਆਂ ਨੇ ਲੰਮੀਆਂ ਨੇ ਤੇ ਆਸ ਹੈ ਵੀ ਇਸ ਦੇ ਵਿੱਚ ਹੋਰ ਵੀ ਜਿਹੜੀ ਰਿਕਵਰੀ ਹੋ ਸਕਦੀ ਹੈ ਕਰਦੇ ਇਹ ਦੋਵੇਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਨੇ ਜਿਹੜਾ ਗੁਰਵੰਤ ਸਿੰਘ ਉਪਮੰਗਾ ਇਹਦੇ ਇਹ ਪੁਰਾਣਾ ਕ੍ਰਿਮੀਨਲ ਰੈਕਸ ਤੇ ਪਹਿਲਾਂ ਇੱਕ 302 ਦੇ 307 ਦਾ ਮੁਕਦਮਾ ਦਰਜ ਹੈ 302 ਦੇ ਵਿੱਚ ਇਹ ਆਪਸ ਵਿੱਚ ਬੇਲਤੀ ਹੈ ਇਲਤੇ ਅੱਗੇ ਜਿਹੜਾ ਇਹ ਹਰਵੰਦ ਦਾ ਕੰਮ ਇਹਨੇ ਕਰਨ ਚੁੱਕਣਾ ਸ਼ੁਰੂ ਕਰਤਾ ਸੀਗਾ ਜਿਸ ਤੇ ਜਿਹੜੀ ਸਾਡੀ ਟੀਮ ਨੇ ਉਹ ਲਿਆ ਅਸਲ ਦੇਖੇ ਨਾ ਕਿ ਬੇਰੰਦਰ ਹੁਮੇਤਾ ਨਸ਼ਰ ਇਹਦਾ ਜੁੜਾ ਤੇ ਇਹਨੇ ਨਵੇਂ ਜਣੇ ਕੰਮ ਕਰਦੇ ਦੇ ਵੇਖੋ ਪੈਸੇ ਦੀ ਲਾਲਸਾ ਜਿਹੜੀ ਆ ਉਹ ਇਸ ਕੰਮ ਵਾਲੇ ਇਹਨਾਂ ਨੂੰ ਤੋੜਿਆ ਸੀਗਾ ਜਿਹੜਾ ਪੁਆਇੰਟ ਤੱਕ ਵੀ ਨੇਚਰ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਈ ਤੇ ਕਿ ਇੰਨੇ ਪੈਸੇ ਦੇ ਨਾਲ ਦੇ ਵਿੱਚ ਇਹਨੇ ਰੰਦਾ ਕੰਮ ਜਿਹੜਾ ਸ਼ੁਰੂ ਕੀਤਾ ਸੀਗਾ ਇਸ ਤੋਂ ਅੱਗੇ ਜਿਹੜਨਾ ਇਹ ਬੰਦਿਆਂ ਨਾਲ ਇਹ ਇਹਨਾਂ ਦਾ ਟਾਇਰ ਸੀਗਾ ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਏ ਨੇ ਇਸ ਤੋਂ ਅੱਗੇ ਹੋਰ ਨਾਮਿਨੇਟ ਕਰਕੇ ਅਸੀਂ ਇਹਨਾਂ ਨੂੰ ਅੱਗੇ ਵੀ ਇਸ ਲੜੀ ਵਿੱਚ ਤੋਰਾਂਗੇ। ਇਹਨਾਂ ਦੇ ਦੋਵੇਂ ਲਿੰਕ ਤੋਂ ਪਬਲਿਕ ਲਿੰਕ ਤੋਂ ਦੋਵੇਂ ਦੋਵੇਂ ਇਹਦੇ ਵਿੱਚ ਜਿਹੜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਸਟਕੋ ਆਲਮੋਸਟ ਇਹਨਾਂ ਦੇ ਨਾਂ ਜਿਹੜੇ ਸਾਹਮਣੇ ਆਏ ਨੇ ਉਹਨਾਂ ਨੂੰ ਅਸੀਂ ਜਿਹੜਾ ਇਸ ਸਟੇਜ 'ਤੇ ਨਹੀਂ ਨਿਸ਼ਚਿਤ ਕਰ ਸਕਦੇ ਕਿਉਂਕਿ ਇਸ ਤੋਂ ਆਪਰੇਸ਼ਨ ਨੂੰ ਜਿਹੜਾ ਅਸੀਂ ਅੰਤ ਤੱਕ ਅੱਗੇ ਤੱਕ ਜਾਵਾਂਗੇ। ਪਰ ਤੁਹਾਨੂੰ ਪਤਾ ਹੈ ਕਿ ਇਹ ਸੋ ਫਿਲਹਾਲ ਤੇ ਇਹਨਾਂ ਇੱਥੇ ਲੋਕਲ ਕਨਸਾਈਨਮੈਂਟ ਜਿਹੜੀ ਉਹਨਾਂ ਲਈ ਹੈ ਇਹ ਜਿਹੜਾ ਜਿਸ ਕੋ ਕਨਸਾਈਨਮੈਂਟ ਲਈ ਹੈ ਉਸ ਤੋਂ ਇਹ ਗੱਲ ਕਲੀਅਰ ਹੋਏਗੀ ਕਿ ਇਹ ਜਿਹੜੀ ਕਨਸਾਈਨਮੈਂ ਨੇ ਬੀਜ ਦੇ ਵਿੱਚ ਲੱਗੇ ਹੋਏ ਲੱਗੇ ਹੋਏ ਦੇਖੋ ਇਹ ਆਪਣੇ ਗਾਠ ਜਿਹੜੀ ਇਹਨਾਂ ਦਾ ਫੋਨ ਜਿਹੜਾ ਉਹ ਐਨਲਾਈਜ਼ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਜਿੰਨਾ ਜੋ ਜਿਹੜੀ ਆ ਫਾਰਵਰਡ ਲਿੰਕੇਜ ਆ ਉਹ ਵੀ ਇਹਨਾਂ ਤੋਂ ਕੱਢ ਕੇ ਵੀ ਕਿਹੜੇ ਕਿਹੜੇ ਗਾਠ ਸੀਗੇ ਇਹਨਾਂ ਦੇ ਉਹਨਾਂ ਉਹਨਾਂ ਨੂੰ ਜੈਕਟ ਕੀਤਾ ਗਿਆ ਆ ਬਿਲਕੁਲ ਇਹਨਾਂ ਨੇ ਜਿਤਨਾ ਹੁਣ 840 ਗ੍ਰਾਮ ਇਹਨਾਂ ਨੂੰ 100 155 ਗ੍ਰਾਮ ਕਰਕੇ ਨਾਲ ਆਪਣੇ ਗਾਠ ਬਣਾਈ ਸੀਗੇ ਉਸ ਤੇ ਜਿਹੜੀ ਆ ਸਾਡੀ ਟੀਮਾਂ ਵਰਕ ਆਊਟ ਕਰ ਰਹੀਆਂ ਨੇ ਉਹਨਾਂ ਨੂੰ ਵੀ ਜਿਹੜਾ ਇਸ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਨਟੈਂਡ ਕੀਤਾ ਗਿਆ ਸਮਝੋ ਤੁਸੀਂ ਇਹ ਇਹ ਥੋੜਾ ਸਮਾਂ ਪਹਿਲਾਂ ਜਿਹੜਾ ਬੀਅਤ ਤੇ ਆਇਆ ਸੀਗਾ ਇਹ ਪਹਿਨ ਆਪਣਾ ਇਲੈਕਟ੍ਰੀਸ਼ੀਅਨ ਦਾ ਕੰਮ ਇਹਨਾਂ ਸ਼ੁਰੂ ਕਰ ਦਿੱਤਾ ਸੀਗਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਨ ਦੇ ਵਿੱਚ ਵਿੱਚ ਹੀ ਇਹਨਾਂ ਦੋਆ ਜਾਣਾਂ ਨੇ ਪਲੈਨਿੰਗ ਕੀਤੀ ਪਿਆ ਬਾਹਰ ਦਾ ਕੰਮ ਸ਼ੁਰੂ ਕਰਨਾ ਇਹਨਾਂ ਪਹਿਲਾਂ ਵੀ ਜਿਹੜਾ ਥੋੜਾ ਸਮਾਨ ਆਰਦਾ ਸੀਗਾ ਉੱਤੇ ਵੀ ਸਾਡਾ ਸਾਡੀ ਟੀਮਾਂ ਜਿਹੜੀਆਂ ਵਰਕ ਆਊਟ ਕਰ ਰਹੀਆਂ ਬਿਲਕੁਲ ਹੀ ਜਿਹੜਾ ਕ੍ਰਿਮੀਨਲ ਆ ਇਹਨੂੰ ਜਿਹੜੀ ਆ ਜਿੱਤੇ ਹੁਣ ਪਹਿਲਾਂ ਵੀ ਦੋ ਮਤਲਬ ਨੇ ਦਰਜ ਨੇ ਉਹਨੂੰ ਇਸ ਚੀਜ਼ ਦੀ ਲਤ ਲੱਗ ਗਈ ਉਸ ਦੇ ਵਿੱਚ ਜਿਹੜਾ ਇਹ ਹਰਮ ਦੇ ਨਸ਼ੇ ਦੇ ਵਿੱਚ ਜਾ ਉਹਦੀ ਦਸਤਰੀ ਦੇ ਮੈਂ ਗਿਆ ਜਿਸ ਨੂੰ ਸਾਡੀ ਟੀਮ ਨੇ ਜਿਹੜੀ ਆ ਕਵਰ ਕਰਕੇ ਰਿਕਵਰੀ ਕੀਤੀ ਹੈ ਇਸ ਤੋਂ ਅੱਗੇ ਵੀ ਅਸੀਂ ਅਸੀਂ ਡਵੈਲਪ ਕਰ ਰਹੇ ਹਾਂ ਨਹੀਂ ਅਜਿਹਾ ਕਿ ਇਹਨਾਂ ਦੀ ਨਸ਼ੇ ਵਾਲੀ ਗੱਲ ਨਹੀਂ ਸਾਹਮਣੇ ਆਈ ਪਰ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਨੇ ਨੂੰ ਰਿਮਾਰਡ ਜਿਹੜਾ ਹੈ ਰਿਮਾਰਡ ਦੇ ਨੇ ਸਾਡੇ ਕੋਲ ਰਿਮਾਰਡ ਤੋਂ ਬਾਅਦ ਜਿਹੜੀ ਆ ਅਸੀਂ ਇਸ ਗੱਲ ਨੂੰ ਕਲੀਅਰ ਕਰ ਸਕਦੇ 10 ਦਿਨ ਦੇ ਰਿਮਾਰਡ ਤੇ ਪਰ ਮੁਸ਼ਕਲ ਸੀ ਜੇ ਜਦੋਂ ਵੱਡਾ ਅੰਕੀ ਕਰਨਾ ਕੰਮ ਤੋਂ ਬਹੁਤ ਚੱਕ ਨਹੀਂ ਕਰਦਾ ਬਿਲਕੁਲ ਜੀ ਵੇਖੋ ਜਿਹੜਾ ਪਹਿਲਾਂ ਕਲੀਨ ਆ ਜਿਸ ਤੋਂ ਪਹਿਲਾਂ ਜਿਹੜਾ ਵਾ ਐਨਟੀਪੀਐਸ ਦਾ ਮਕਦਮਾ ਨਹੀਂ ਕਰ ਇਹ ਸਾਡੀਆਂ ਜਿਹੜੀਆਂ ਇਹਨਾਂ ਨੇ ਇੰਨਾ ਕੋ ਬਕਾਇਦਾ ਸਾਡੀ ਟੀਮ ਕੋਲੇ ਜਿਹੜੀ ਐ ਸਪੈਸ਼ਲ ਇਨਫੋਰਮੇਸ਼ਨ ਆਈ ਸੀ ਜਿਸ ਦੇ ਆਧਾਰ ਤੇ ਉਸ ਨੂੰ ਵੜਿਆ ਗਿਆ ਤੇ ਸੋਰਸ ਵੇਸ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਨੈਟਵਰਕ ਜਿਹੜਾ ਬਸਟ ਹੋਇਆ ਇਹ ਬਿਲਕੁਲ ਤੁਸੀਂ ਜਿਹੜਾ ਬੰਦਾ ਹੁਣ ਨਾਰਮਲ ਜ਼ਿੰਦਗੀ ਜੀ ਰਿਹਾ ਹੈ ਜਾਂ ਜਿਹੜਾ ਨਾਰਮਲ ਕੰਮ ਕਰਦਾ ਹੈ ਉਹ ਇੱਕ ਸ਼ੱਕ ਦੇ ਡਰ ਦੇ ਵਿੱਚ ਨਹੀਂ ਹੁੰਦਾ ਇਸ ਤੇ ਸਾਨੂੰ ਜਿਹੜੀ ਐ ਸਪੈਸ਼ਲ ਇੰਟਲ ਜਿਹੜੀ ਮਿਲੀ ਸੀਗੀ ਸਪੈਸੀਫੀਕੈਂਟਲ ਤੇ ਕੰਮ ਕਰਦੇ ਸਾਡੀ ਟੀਮ ਨੇ ਇਹਨਾਂ ਨੂੰ ਕਰਾਇਆ ਪਹਿਲੇ 25 ਤੋਂ

ਜਾਂ ਲੋਅਰ ਹੱਡ ਜਿਹੜੇ ਇਹਨਾਂ ਨੂੰ ਕਸਰੀ ਕਰਦੇ ਉਹਨਾਂ ਨੂੰ ਵੇਚਦਾ ਇਹਨਾਂ ਦੋਆ ਚੀਜ਼ਾਂ ਦੇ ਅਸੀਂ ਵਰਤੋਂ ਕਰਦੇ ਸਰ ਜੀ ਨੇ ਤਾਂ ਮੈਂ ਦੁਬਾਰਾ ਇਹ ਗੱਲ ਆ ਲਈ ਹੈ ਇਹ ਕੀ ਕਰ ਉਹ ਦੇਖੋ ਜੀ ਜਿਹੜੇ ਕਮਿਸ਼ਨਰ ਪੁਲਿਸ ਦੇ ਬੰਦੇ ਵੜਦੇ ਨੇ ਛੋਟੇ گاؤں ਤੇ ਫੜਾ ਜਾਂਦੇ ਨੇ ਕਿ ਵੱਡੀਆਂ ਵੱਡੀਆਂ ਮੱਛੀਆਂ ਉਹ ਹੱਥ ਤੋਂ ਹੀ ਭੰਗਿਆ ਬਿਲਕੁਲ ਬਿਲਕੁਲ ਕਮਿਸ਼ਨਰ ਪੁਲਿਸ ਨੇ ਤੁਸੀਂ ਸੀਪੀ ਸਾਹਿਬ ਵੀ ਬੋਲੇਗੇ ਤੁਸੀਂ ਸੁਣੇ ਲੋਗੇ ਵਿਸ਼ੇਸ਼ ਪੁਲਿਸ ਨੇ ਪਿਛਲੇ ਪਿਛਲੇ 5-6 ਮਹੀਨਿਆਂ ਦੇ ਵਿੱਚ ਮੇਰੇ ਸਾਹਬ ਦਾ ਹਾਈएस्ट ਰਿਕਵਰੀ ਆ ਜਿਹੜੀ ਸਾਡੀਆਂ ਟੀਮਾਂ ਜਿਹੜੀਆਂ ਲਿਸਟ ਦੇ ਉੱਤੇ ਬਿਲਕੁਲ ਉਹਨਾਂ ਨੂੰ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹਨਾਂ ਦੇ ਉੱਤੇ ਬਿਲਕੁਲ ਸਖਤੀ ਨਾਲ ਕੰਮ ਕਰਨਾ ਤੁਸੀਂ ਇਹ ਵੀ ਦੇਖ ਸਕਦੇ ਜਿਹੜੀ 130 ਤੋਂ ਬੈਕਵਰਡ ਜਾਂਦੇ ਆ ਉਹਨਾਂ ਕੋਲ ਹੋਰ ਰਿਕਵਰੀ ਕਰਕੇ 710 ਗ੍ਰਾਮ ਹੋਰ ਰਿਕਵਰੀ ਰਿਕਵਰ ਕੀ ਕੀ ਜਿਹੜੀ ਕਮਰਸ਼ੀਅਲ ਦੇ ਵਿੱਚ ਸ਼ਾਮਲ ਕਰਦੀ ਆ ਇਸ ਤੋਂ ਅੱਗੇ ਵੀ ਅਸੀਂ ਇਸ ਨੈਟਵਰਕ ਨੂੰ ਜਿਹੜਾ ਬਸਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਇਹ ਜਿਹੜੀਆਂ ਸਾਡੀਆਂ ਟੀਮਾਂ ਵਾਂ ਸਾਡੇ ਥਾਣਿਆਂ ਨੂੰ ਸਖਤ ਹਦਾਇਤਾਂ ਨੇ ਸੀਪੀ ਸਾਹਿਬ ਵੱਲੋਂ ਵੀ ਇਹਨਾਂ ਦੇ ਉੱਤੇ ਜਿਹੜਾ ਸਖਤ ਕਾਰਜਾ ਜਿਹੜਾ ਕਰਿਆ ਜਾਣਾ ਚਾਹੀਦਾ ਜਿਹੜੀ ਕਮਰਸ਼ੀਅਲ ਕੁਆਂ ਵੇਖੋ ਇਹਨਾਂ ਨੂੰ 10 ਸਾਲ ਤੋਂ ਮਿਨਿਮਮ ਸਜ਼ਾ ਜਿਹੜੀ ਹੈ ਜੇ ਇਹਦੇ ਵਿੱਚ ਕਨਵਰਟ ਹੋ ਗਏ ਤੇ 10 ਸਾਲ ਤੋਂ ਵੱਧ ਇਹਨਾਂ ਦੀ ਸਜ਼ਾ ਹੋ ਸਕਦੀ ਹੈ ਇਸਦੇ ਵੀ ਅੱਗੇ ਅਸੀਂ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰਾਂਗੇ ਜੇ ਇਹਨਾਂ ਨੇ ਇਸ ਪ੍ਰਾਪਰਟੀ ਤੋਂ ਜਾਂ ਇਸ ਤਸਕਰੀ ਤੋਂ ਕੋਈ ਪ੍ਰਾਪਰਟੀ ਬਣਾਈ ਆ ਤੇ ਉਸ ਨੂੰ ਅਟੈਚ ਕਰਨ ਦੇ ਵਿੱਚ ਵੀ ਸਾਡੀਆਂ ਟੀਮਾਂ ਜਿਹੜੀਆਂ ਆ ਉਹ ਵਰਕ ਆਊਟ ਕਰਾਂਗੇ